ਵਧਾਈਆਂ ਮੇਰੇ ਨੂੰ ਦਾਖਾ ਕੇ ਵਧਾਈਆਂ ਬੜਾਈਆਂ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ ਕਿੰਨੇ ਘੰਟੇ ਰਾਤਾਂ ਲੌਗੇ ਬੱਸ ਕਰੀਂ ਜੀ ਕੋਟ ਕਰਾ ਆਇਆ ਤੇ ਜਾਨੇ ਕੰਮ ਕਰੋ ਤੇ ਵਾਤਾ ਜੀ ਦੁਕਾਨਾਂ ਵਾਤੀ ਆਵੇ ਕੋਈ ਜੇ ਜੀ ਤੇ ਆ ਜੀ ਜੇ ਸਾਡੇ ਕੋਲ ਪੱਟ ਪੱਟ ਜੇ ਪਏ ਆ ਹਾਂ ਜੀ ਕਿਹੜੇ ਕੋਲ ਨਹੀਂ ਪਾੜੇ ਨਾਲੇ ਮਿਲ ਰਿਹਾ ਵਾ ਮਹਿੰਗੇ ਹੋਏ ਬਟੇ ਮਹਿੰਗੀ ਕਰ ਗਏ ਮਹਿੰਗੇ ਹੋਏ ਕਿੰਨਾ ਕੁ ਪੈਸਾ ਸਾਡਾ ਬਾਲੂ ਜੀ ਕਿੰਨਾ 100 ਰੁਪਇਆ ਦੇ ਡੇਢ ਦਾ ਪਿਆਰ ਮਗਰ ਵਾਲਾ ਜਰਾ ਹੁੰਦਾ ਚੈਨੀ ਕਿਹੜਾ ਫੋਨ ਬਸ ਕਿੰਨਾ ਦਾ ਇਹ ਵਰਤਦੇ ਨੇ ਇਹੋ ਦਸਲੇ ਆ ਗਾ ਹਾਂਜੀ ਉਹ ਸਾਡੇ ਘਰ ਦਾ ਫੋਨ ਫਾਰਮ ਆ ਸਾਲ ਘਟਦਾ ਹੀ ਕਿੰਦਾ ਕੰਮ ਵੱਜ ਜਾਂਦਾ ਵਾ ਦੁਕਾਨਾਂ ਵੱਜਣੀਆਂ ਵਾ ਸੇਲ ਘਟ ਜਾਂਦੀ ਆ ਕਮੇਂਟ ਜਾਂਦੀ ਕਿੰਨੇ ਚਿਰ ਤੋਂ ਸਾਨੂੰ ਉਹ 10 ਸਾਲ ਹੋ ਗਏ ਉਹ ਜਿਹੜਾ ਇਹ ਬੰਬ ਬੱਚਾ ਆ ਉਸ ਤੋਂ ਬਾਅਦ ਕੀ ਕੀ ਕਹਿਣਾ ਚਾਹੋਗੇ ਇਹ ਜਾਂਦੇ ਧਿਆਰਾ ਦੇ ਸਮਾਪਤ ਇਹ ਹਰ ਕਮੇਟੀ ਹੁੰਦਾ ਜੇ ਕਿਤਾ ਉਹ ਪਾਣੀ ਖੜਿਆ ਹੀ ਬਹੁ ਵੇਖਦੇ ਆ ਮਿੱਟੀ ਵਾਲੇ ਇਹਦੇ ਕਈ ਕਦੇ ਆ ਡਾਟਰ ਵੀ ਦੱਸਦੇ ਆ ਪਾਣੀ ਖੜੇ ਦਾ ਪੀਓ ਕਿਸੇ ਕੋ ਕੋਈ ਨਹੀਂ ਕੋਈ ਪਿਆਰ ਦੀ ਚਿਆ ਵੀ ਹੱਸ ਇਹ ਦੀਵਿਦ ਬੜੀ ਦੀ ਪੂਰੀ ਕਹਾਣੀ ਬਹੁਤ ਜ਼ਿਆਦਾ ਵੱਧ ਗਈ ਬੰਦਾ ਲਗੇ ਛੋਟਾ ਉਹ ਮੜਾ ਦੀਵਾਨਾ ਉਹ ਮੜਾੜੀ ਬੜੀ ਕਰਦੀ ਇਨਾਂ ਦੇ ਬੰਦਾ ਵੀ ਬਹੁਤ ਹੰਗਰ ਵੀ ਮੈਂ ਕਾ ਇੰਨੀ ਨਾ ਕੋਤ ਕੇ ਪਿਆਰ ਦਾ ਜਾਂ ਪੈਸੇ ਕਿਸ ਤਰ੍ਹਾਂ ਵਹਿਬੂ ਦੇ ਉਹਨਾਂ ਕ ਤਾਂ ਉਹਨਾਂ ਨੇ ਜੀ ਦੱਸਿਆ ਵੀ ਉਹ ਰੇਡ ਪਤਾ ਸੀ ਥੋੜਾ ਪਤਾ ਮੈਂ ਦੱਸ ਉਹਦਾ ਜੀ ਮਰਕ ਪਾਕਾ ਸਾਡੇ ਉਹਨਾਂ ਸਾਰਿਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾ ਜੀ ਜੀ ਦੇਖੋ ਜੀ ਆਪਣਾ ਕੰਮ ਤਾਂ ਇਹ ਮਤਲਬ ਆਇਆ ਕਿ ਲੜੀਆਂ ਦਾ ਤਾਂ ਕੋਈ ਫਾਇਦਾ ਨਹੀਂ ਭਾਜੀ ਤੇ ਦੀਏ ਮਤਲਬ ਪ੍ਰਾਣੀ ਰਿਆਸਤ ਹੈ ਤੇ ਦੀਆ ਘਰ ਦੇ ਚੰਗਾ ਲੱਗਦਾ ਬਾੜਿਆ ਕੀ ਤੇ ਮੇਰਾ ਤਾਂ ਕਹਿਣਾ ਇਹੀ ਹੈ ਕਿ ਧੀਰੇ ਵਾਲੋ ਤੇ ਲੜੀਆਂ ਨੂੰ ਛੱਡੋ ਹਾਂਜੀ ਉਹ ਚైనా ਦਾ ਮਾਲ ਹੈ ਚైనా ਦਾ ਆਪਣੇ ਕੀ ਹੈਗਾ ਇਹ ਆਪਣੀ ਧਰਤੀ ਦੀ ਹੈ ਮਿੱਟੀ ਇਸ ਨੂੰ ਆਪਾਂ ਵੜੀਏ ਤੇ ਧਰਤੀ ਨੂੰ ਆਪਣੇ ਸਭ ਕੁਝ ਆਪਣਾ ਮਤਲਬ ਜਿਹੜੀ ਕਿਹੜੇ ਭਣੋੜ ਨਾਲ ਜੀਏ ਬੂਤ ਨੂੰ ਠੱਕ ਦੇਂਦੇ ਆ ਹਾਂਜੀ ਹਾਂਜੀ ਮੈਂ ਤਾਂ ਕਹਿੰਦਾ ਆਪਾਂ ਜੇ ਮਿੱਟੀ ਦਾ ਭਾਂਡਾ ਮਿਲਦਾ ਤਾਂ ਬਹੁਤ ਵਧੀਆ ਸੰਤੋ ਬੰਦੀਆ ਵੈਸਟ ਮੈਂ ਹੈ ਕਿਉਂਕਿ ਹਰ ਬਿਮਾਰੀ ਤੋਂ ਬਚੇ ਆਪਾਂ ਪਾਣੀ ਵੀ ਦਾ ਸੋਧਾ ਤੇ ਦੇਖੋ ਜੀ ਹਰ ਇੱਕ ਚੀਜ਼ ਤੇ ਮਤਲਬ ਫਾਇਦਾ ਕਰਦਾ ਹੈ ਦੀਵਾਲੀ ਉਹਦੇ ਕਿਈ ਨਾ ਤੇਣਾ ਜਾਣਾ ਕਿ ਆਪਾਂ ਅਕਦਾ ਪਹਿਲਾ ਮਿੱਤੇ ਹੁੰਦੇ ਸੀ ਸਾਡੇ ਟਾਈਮ ਪਹਿਲਾ ਅਸੀਂ ਠੀਕ ਕਿੱਦਾਂ ਕੱਢਨੇ ਆਂ ਦੀਵੇ ਕੱਢਦੇ ਹੋਣੇ ਤੇ ਦੀਵੇ ਦੇ ਦਾ ਫੇਤ ਹੋ ਗਏ ਤੇ ਉੱਪਰ ਰੱਖਣੇ ਤੇਲ ਪਾਉਣਾ ਸਭ ਵਧੀਆ ਸੀਗਾ ਲੱਗਦਾ ਫਿਰ ਹੋਂਦੇ ਟਾਈਮ ਤੇ ਕੀ ਹੁੰਦਾ ਦਾ ਚਾਈਨਾ ਮਾਲ ਬਹੁਤ ਆਉਂਦਾ ਪਿਆ ਫਿਰ ਚਾਈਨਾ ਦੇ ਦੀਵੇ ਆਉਂਦੇ ਆ ਚਾਈਨਾ ਦੀਆਂ ਲੇਟਾਂ ਆਉਂਦੀਆਂ ਕਈ ਕੋ ਸ਼ਾਇਦ ਉਹ ਚੀਜ਼ਾਂ ਪਰ ਉਹ ਨਿੱਲ ਨਹੀਂ ਚਈ ਸਿਰ ਆਪਾਂ ਨੂੰ ਦੀਵੇ ਵਤਨੇ ਚਾਹੀਦੇ ਆ ਦੀਵੇ ਬਰਤਦੇ ਉਹ ਬਹੁਤ ਵਧੀਆ ਚੀਜ਼ਾਂ ਬਣਤ ਹੋਵੋ

ਲਾਈਟਾਂ ਵਗੈਰਾ ਨੂੰ ਅਵੋਇਡ ਕਰੋ ਤੇ ਦੀਵੇ ਵਗੈਰਾ ਆਪਣੇ ਬੱਚਿਆਂ ਨੂੰ ਦੱਸੋ ਕਿ ਕੀ ਸਾਡਾ ਕਲਚਰ ਆ ਇਹ ਤੋਂ ਲੱਗੇ ਨਾ ਉਹ ਕਿ ਸੌਰੀ ਬਾਪ ਨੇ ਕਲਪੀ ਦੀ ਜੋ ਵੀ ਜਿਹੜੀ ਘਟਾ ਲਾ 1 ਲੱਖ ਰੁਪਏ ਸੀਗੇ ਆ ਕਿਤੇ ਆ ਜਿਹੜਿਆ ਇਹਨਾਂ ਨੂੰ ਕੀਆ ਵਗੈਰਾ ਸਾਡੇ ਰੀ ਲਾਈਟਾਂ ਵਗੈਰਾ ਨੇ ਆ ਡਿਜੀਟਲ ਜਿਹੜੇ ਲੈ ਲਈ ਆ ਪਰ ਬੱਟ ਬੱਚਿਆਂ ਨੂੰ ਧਿਆਰ ਹੋਂਦਾ ਸਾਲ ਬਾਅਦ ਆਉਂਦਾ ਬੱਚਿਆਂ ਨੂੰ ਇਹ ਰੱਖਣਾ ਚਾਹੀਦਾ ਆਪਣੇ ਸੁਸਿਆਣ ਨੂੰ ਕਿ ਹਾਂ ਸਾਡਾ ਇਹ ਕਲਚਰ ਪੰਜਾਬ ਦਾ ਕਲਚਰ ਆ ਇਹਨੂੰ ਬਣਾਉਣਾ ਚਾਹੀਦਾ ਸਾਰੇ ਨੂੰ ਨਾਲ ਕੇ ਤੁਹ ਕਾਮਨਾਵਾਂ ਦੀ ਸਭ ਰਾਜ ਮਾਰਕੀਟ ਦੀਵਾਲੀ ਬਣਾਓ ਹੈਪੀ ਦੀਵਾਲੀ ਮੇਰੇ ਪਾਜੀ ਦੀਵਾਲੀ ਤੇ ਸ਼ੋਪਿੰਗ ਕਰਾਉਣ ਆਏ ਆ ਪਟਾਕੇ ਲਵਾਂਗੇ ਤੇ ਵਿਦਾਵਾਂਗੇ ਮੈਲੀ ਉਹ ਪਟਾਕੇ ਤਾਂ ਬਹੁਤ ਵੱਡੇ ਆ ਤੁਸੀਂ ਕੋਈ ਝੋਟੇ ਨਹੀਂ ਪਾਜੀ ਆਈ ਤੇ ਰੇ ਡੇਆ ਇਸ ਤਰ੍ਹਾਂ ਕਿ ਯਾਰ ਕਿੰਦਾ ਨਾ ਚੱਲ ਰਿਹਾ ਛੋਟ ਲਵਾਂਗੇ ਸ਼ਟੀਆਂ ਲਵਾਂਗੇ ਹੋਰ ਵੀ ਕਈ ਸਾਰੇ ਪਟਾਕੇ ਲਵੋ ਕੋਣ ਕੀ ਮੈਸੇਜ ਇਹ ਕੰਪੀਟ ਹੋ ਗਏ ਦੁਆਰੇ ਦਿਵਾਰੀ ਦਾ ਨੀ ਬਹੁਤ ਬੋਲ ਵਾਰੇ ਕੇ ਦੁਆਰੀਆ ਸਰਬਾ ਬਹੁਵਰੀਆ ਜੀ ਮੇਰੇ ਨੂੰ ਦਾਖਾ ਕੇ ਵਧਾਈਆਂ ਦਿਵਾਰੀ ਦੀਆਂ ਕਿੰਨੇ ਸਮੇਂ ਤੋਂ ਕੀ ਕੰਮ ਕਰ ਰਹੇ ਹੋ ਕਿੰਨੋ ਘਟਵਾ ਦਾਖਾ ਲ ਹੋ ਗਿਆ ਠੀਕ ਕਰੀਂ ਜੀ ਕੋਟ ਕਰਾ ਆਇਆ ਕਾਮਦੋ ਦੇ ਬਾਤਾ ਹੀ ਦੁਕਾਨਾਂ ਬਾਦੀ ਆਵੇ ਕੋਈ ਜੇ ਕਿੱਤੀ ਆ ਕਿੱਤੀ ਤੇ ਭਾਡੇ ਕੋ ਘਟੇ ਪਏ ਆ ਹਾਂਜੀ ਕਿ ਕਿਹੜਾ ਨਹੀਂ ਭਾਡੇ ਨਾਲੇ ਨਲ ਪਿਆ ਵਾ ਮਹਿੰਗੇ ਹੋਏ ਬਟੇ ਮਹਿੰਗੀ ਗੱਲ ਗਏ ਮਹਿੰਗੇ ਹੋ ਗਏ ਹਾਂਜੀ ਕਿੰਨਾ ਕੁ 500 ਬਾਲੇ ਜਿੰਨਾ 600 ਰੁਪਏ ਦੇਡਾ ਦਾ ਹਾਲ ਮਗਰ ਵਾਰ ਜਰਾ ਹੁੰਦੇ ਆ ਚੈਨੀ ਕਿਹੜਾ ਫੋਨ ਵਾ ਇਹਨਾਂ ਦੀ ਗੱਲ ਤੇ ਇਹੋ ਦੱਸ ਲਿਆ ਕਰ ਹਾਂਜੀ ਸਾਡੇ ਘਰ ਦਾ ਸਿੱਕਾ ਮਾਰਦੇ ਆ ਹਸਾਲ ਘਟਦਾ ਹੀ ਕਿੰਦਾ ਕੰਮ ਵੱਜ ਜਾਂਦਾ ਵਾ ਦੁਕਾਨਾਂ ਵੱਜਣੀਆਂ ਵਾ ਸੇਲ ਘਟ ਜਾਂਦੀ ਆ ਕਮੇਟੀਆਂ ਦੀ ਕਿੰਨੇ ਚਿਰ ਤੋਂ ਮਾਨੂੰ 10 ਸਾਲ ਹੋ ਗਏ ਉਹ ਜਿਹੜਾ ਇਹ ਕੰਮ ਬੱਚਾ ਆ ਇਸ ਕੰਮ ਲੈ ਕੇ ਕੀ ਕਹਿਣਾ ਚਾਹੋਗੇ ਪੰਜਾਬ ਦੇ ਵਿੱਚ ਜਿਹੜਾ ਇੱਕ ਬਰਾਸਤੀ ਜਿਹੜਾ ਕੰਨੇ ਜਾਂਦੇ ਧਿਆਰਾ ਜੇ ਸਮਾਪਤ ਇਹ ਹਰ ਕਮੇਟੀ ਹੁੰਦਾ ਇਹ ਕਿਦਾਂ ਹਲਾ ਪਾਣੀ ਖੜਿਆ ਹੋਊ ਵੇਖਦੇ ਆ ਮਿੱਟੀ ਵਾਲੇ ਇਹ ਕਈ ਗੱਦੇ ਆ ਡਾਕਟਰ ਵੀ ਦੱਸਦੇ ਆ ਪਾਣੀ ਘੜੇ ਦਾ ਪੀਓ ਕਿੰਨੀ ਕੋਈ ਐਕਟੀਵਿਟੀ ਕਿੰਨੀ ਯਾਤ ਕੀ ਆ ਵੀ ਹੱਸ ਇਹ ਦੀਵਿਦ ਘੜੀ ਦੇ ਪੂਰੀ ਕਹਾਣੀ ਦਾ ਬਹੁਤ ਜ਼ਿਆਦਾ ਵੱਧ ਗਈ ਹੈ ਲੱਗਦਾ ਲਗੇ ਛੋਟਾ ਵੱਡਾ ਦੀਵਾਨਾ ਉਹਨਾਂ ਬੜੀ ਬਧੀ ਕਰਦੀ ਹੈ ਨਾਲ ਬਾਕੀ ਬਹੁਤ ਲੰਘ ਜਾਂਦੀ ਮੈਂ ਕਾਈ ਕਿੰਨਾ ਕੁ ਤੱਕ ਪੈਂਦਾ ਜਾਂ ਪੈਸੇ ਕਿਸ ਤਰ੍ਹਾਂ ਪੂਰੇ ਵਾਹ ਬੁਰੇ ਇਹਨਾਂ ਦਾ ਤਾਂ ਉਹਨਾਂ ਨੇ ਰੇਟ ਦੱਸਦਾ ਹੀ ਵੀ ਉਹ ਰੇਟ ਪਤਾ ਸੀ ਥੋੜਾ ਬਣਾ ਮੈਂ ਦਾ ਵੀਰਾ ਹਿੰਮਤ ਪਾਡਕਾਸਟ ਸਾਡੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਸ਼ੁਭਕਾਮਨਾ ਜੀ ਜੀ ਦੇਖੋ ਜੀ ਆਪਾਂ ਕਹਿੰਦਾ ਇਹ ਮਤਲਬ ਆ ਕਿ ਲੜੀਆਂ ਦਾ ਤਾਂ ਕੋਈ ਫਾਇਦਾ ਨਹੀਂ ਭਾਜੀ ਤੇ ਦੀਵੇ ਮਤਲਬ ਪੁਰਾਣੀ ਰਿਆਸਤ ਹੈ ਤੇ ਦੀਆ ਘਰ ਦੇ ਚੰਗਾ ਲੱਗਦਾ ਬਾੜਿਆ ਕੀ ਤੇ ਮੇਰਾ ਤਾਂ ਕਹਿਣਾ ਹੈ ਇਹੀ ਹੈ ਕਿ ਦੀਵੇ ਵਾਲੋ ਤੇ ਲੜੀਆਂ ਨੂੰ ਛੱਡੋ ਹਾਂਜੀ ਉਹ ਚైనా ਦਾ ਮਾਲ ਹੈ ਚైనా ਦਾ ਆਪਣਾ ਕੀ ਹੈ ਇਹ ਆਪਣੀ ਧਰਤੀ ਦੀ ਇਹ ਮਿੱਟੀ ਇਸ ਨੂੰ ਆਪਾਂ ਵੜੀਏ ਤੇ ਧਰਤੀ ਨੂੰ ਵੀ ਆਪਣੇ ਸਭ ਕੁਝ ਆਪਣਾ ਮਤਲਬ ਜਿਹੜੀ ਕੇ ਬਨੌਰ ਵਾਲੀ ਜੀ ਇਹ ਬਹੁਤ ਨਹੀਂ ਟੱਕ ਦੇਦੇ ਹਾਂ ਹਾਂ ਜੀ ਹਾਂ ਨਾ ਤਾਂ ਕਹਿੰਦਾ ਭਾਜੀ ਜੇ ਮਿੱਟੀ ਦਾ ਭਾਂਡਾ ਮਿਲਦਾ ਹੈ ਤਾਂ ਬਹੁਤ ਵਧੀਆ ਸੰਤੋ ਵਧੀਆ ਵੈਸਟ ਮੈਂ ਹੈ ਕਿਉਂਕਿ ਹਰ ਬਿਮਾਰੀ ਤੋਂ ਵਾਸਤੇ ਆਪਣਾ ਪਾਣੀ ਵੀ ਦਸੋਦਾ ਹੈ ਕਿ ਦੇਖੋ ਜੀ ਹਰ ਇੱਕ ਚੀਜ਼ ਤੇ ਮਤਲਬ ਫਾਇਦਾ ਕਰਦਾ ਹੈ ਦੀਵਾਲੀ ਉਹਦੇ ਕੇ ਇਹ ਨਾ ਤੇਣਾ ਚਾਹਾਂ ਕਿ ਆਪਾਂ ਕਿਦਾ ਪਹਿਲਾਂ ਨਿੱਕੇ ਹੁੰਦੇ ਸੀ ਸਾਡੇ ਟਾਈਮ ਪਹਿਲਾਂ ਅਸੀਂ ਠੀਕ ਕਿੱਦਾਂ ਕੱਢਨੇ ਆਂ ਦੀਵੇ ਕੱਢਦੇ ਧੋਣੇ ਕਿ ਦੀਵੇ ਦੇ ਦਾ ਫੇਰ ਧੋਗੇ ਤੇ ਉੱਪਰ ਰੱਖਣੇ ਤੇਲ ਪੋਣਾ ਸਭ ਵਧੀਆ ਸੀਗਾ ਲੱਗਦਾ ਪਰ ਦੇਖੋ ਹੋਂ ਦੇ ਟਾਈਮ ਤੇ ਕੀ ਹੁੰਦਾ ਤਾਂ ਚਾਈਨਾ ਮਾਲ ਬਹੁਤ ਆਉਂਦਾ ਪਿਆ ਫੇਰ ਚਾਈਨਾ ਦੇ ਦੀਵੇ ਆਉਂਦੇ ਆ ਚਾਈਨਾ ਵਾਲੇ ਲੇਟਾਂ ਆਉਂਦੀਆਂ ਕਈ ਕੁਸ਼ ਹੈ ਉਹ ਚੀਜ਼ਾਂ ਪਰ ਉਹ ਨਿੱਲੋ ਨਹੀਂ ਚਾਹੀਦਾ ਸਿਰ ਆਪਾਂ ਨੂੰ ਦੀਵੇ ਬੱਤਨੇ ਚਾਹੀਦੇ ਆ ਦੀਵੇ ਬਰਤਦੇ ਉਹ ਬਹੁਤ ਵਧੀਆ ਚੀਜ਼ਾਂ ਬਲੰਤ ਹੋਵੋ

ਲਾਈਟਾਂ ਵਗੈਰਾ ਨੂੰ ਅਵੋਇਡ ਕਰੋ ਤੇ ਦੀਵੇ ਵਗੈਰਾ ਆਪਣੇ ਬੱਚਿਆਂ ਨੂੰ ਦੱਸੋ ਕਿ ਕੀ ਸਾਡਾ ਕਲਚਰ ਆ ਇਹ ਤਾਂ ਲੱਗੇ ਨਾ ਉਹ ਸੌਰੀ ਤਾਂ ਆਪਣੇ ਕਲਪਨਾ ਜਿਹੜੀ ਭਾਵੇਂ 1 ਲੱਖ ਤੋਂ ਸੀਗੀ ਆ ਕਿਤੇ ਆ ਜਿਹੜਿਆ ਇਹਨਾਂ ਦੇ ਟੀਵੀ ਵਗੈਰਾ ਤੇ ਫਾਦਰ ਹੀ ਲਾਈਟਾਂ ਵਗੈਰਾ ਨੇ ਆ ਡਿਜੀਟਲ ਚੀਜ਼ਾਂ ਨੇ ਲੈ ਲਈ ਆ ਪਰ ਵੱਟ ਬੱਚਿਆਂ ਨੂੰ ਘਿਆਰੋਂ ਦਾ ਸਾਲ ਬਾਅਦ ਆਉਂਦਾ ਬੱਚਿਆਂ ਨੂੰ ਇਹ ਰੱਖਣਾ ਚਾਹੀਦਾ ਆਪਣੇ ਬੱਚਿਆਂ ਨੂੰ ਕਿ ਹਾਂ ਸਾਡਾ ਇਹ ਕਲਚਰ ਪੰਜਾਬ ਦਾ ਕਲਚਰ ਆ ਇਹਨੂੰ ਬਣਾਉਣਾ ਚਾਹੀਦਾ ਸਾਰੇ ਨੂੰ ਨਾਲ ਕੇ ਕੁ ਕੰਮ ਨਵਾਜੀ ਸਭ ਨਾਲ ਮਿਲ ਕੇ ਦੀਵਾਲੀ ਬਣਾਓ ਹੈਪੀ ਦੀਵਾਲੀ ਮੇਰੇ ਭਾਜੀ ਦੀਵਾਲੀ ਤੇ ਸ਼ੋਭਿਤ ਕਰੋ ਆਏ ਆ ਪਟਾਕੇ ਲਵਾਗੇ ਤੇ ਵਿਜਾਵਾਂਗੇ ਭਾਜੀ ਉਹ ਪਟਾਕੇ ਤਾਂ ਬਹੁਤ ਵੱਡੇ ਆ ਤੁਸੀਂ ਕੋਈ ਛੋਟੇ ਨਹੀਂ ਭਾਈ ਆਈ ਤੇ ਰੇਟੇ ਆ ਜੇstra ਪਟਾਕੇ ਵਿਜਾਵ ਕੇ ਕਿਤਾਰੇ ਪਾ ਕੇ ਛੋਟ ਲਵਾਗੇ ਚੁਕੀਆਂ ਲਵਾ ਕੇ ਹੋਰ ਵੀ ਕਈ ਸਾਰੇ ਪਟਾਕੇ ਲਾਉਂਦੇ ਕੋਣ ਕੀ ਪੈਸੇ ਜੇ